ਤੇਰਾਂ ਜੁਲਾਈ ਸੋਲਾਂ ਸੌ ਇਕੱਤੀ ਈਸਵੀ ਨੂੰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਪਤਨੀ ਮਾਤਾ ਦਮੋਦਰੀ ਦਾ ਦੇਹਾਂਤ ਹੁੰਦਾ ਆ। ਉਹ ਅਕਾਲ ਚਲਾਣਾ ਕਰ। ਕੀ ਕਾਰਨ ਸੀਗਾ ਉਹਨਾਂ ਦੇ ਅਕਾਲ ਚਲਾਣੇ ਦਾ ਤੇ ਉਹਨਾਂ ਦੇ ਨਾਲ ਹੋਰ ਕਈਆਂ ਦੀ ਮੌਤਾਂ ਹੋਈਆਂ, ਕਿਸ ਥਾਂ ਤੇ ਹੋਈਆਂ, ਕਿਹੜਾ ਪਿੰਡ ਸੀਗਾ ਉਹ? ਆਓ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇ ਘਰ ਦੇ ਵਿੱਚ ਮੌਤ ਤੇ ਜਨਮ ਨੂੰ ਬਰਾਬਰ ਮੰਨਿਆ ਗਿਆ ਹੈ, ਕਿਉਂਕਿ ਸਾਨੂੰ ਬਾਬੇ ਨਾਨਕ ਨੇ ਇਹ ਗੱਲ ਸਿਖਾਈ ਹੈ ਕਿ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਅਸੀਂ ਪ੍ਰਮਾਤਮਾ ਦੇ ਕੀਤੇ ਹੋਏ ਵਿੱਚ ਕੋਈ ਸ਼ਿਕਵਾ ਜਾਂ ਸ਼ੰਕਾ ਨਹੀਂ ਖੜਾ ਕਰਦੇ। ਸਾਡੇ ਘਰ ਦਾ ਸਿਧਾਂਤ ਇਹ ਹੈ ਕਿ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਸਾਡੇ ਘਰ ਦਾ ਸਿਧਾਂਤ ਇਹ ਹੈ ਕਿ ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਸਤਿਗੁਰ ਜਿਵੇਂ ਤੈਨੂੰ ਚੰਗਾ ਲੱਗਦਾ ਆ ਉਵੇਂ ਸਾਨੂੰ ਚੰਗਾ ਲੱਗਦਾ ਆ। ਮਾਰੇ ਰਾਖੇ ਏਕੋ ਆਪ, ਮਾਨੁ ਕੇ ਕਿਛ ਨਾਹੀ ਹੱਥ। ਰੱਖਣ ਵਾਲਾ ਵੀ ਤੂੰ ਆ ਤੇ ਮਾਰਨ ਵਾਲਾ ਵੀ ਤੂੰ ਆ, ਤੇ ਅਸੀਂ ਕੌਣ ਆ? ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸਤਿਗੁਰ ਜੀ ਸੋਲਾਂ ਸੌ ਇਕੱਤੀ ਦੇ ਵਿੱਚ ਮਾਲਕ ਜੀ ਜੂਨ ਜੁਲਾਈ ਦੇ ਮਹੀਨੇ ਦੇ ਅੰਦਰ ਸਤਿਗੁਰ ਮਾਲਵੇ ਦੇ ਇਲਾਕੇ ਦੇ ਵਿੱਚ ਪ੍ਰਚਾਰ ਫੇਰੀ ਕਰਨ ਵਾਸਤੇ ਨਿਕਲਦੇ ਆ, ਤੇ ਇੱਧਰ ਡਰੋਲੀ ਭਾਈ ਨੇੜੇ ਮੋਗਾ, ਜਿੱਥੇ ਸਤਿਗੁਰ ਜੀ ਦੇ ਸਾਂਢੂ ਜੀ ਰਹਿੰਦੇ ਸੀਗੇ, ਮਾਲਕ ਜੀ ਨੇ ਆਪਣੇ ਪਰਿਵਾਰ ਨੂੰ ਉੱਥੇ ਟਿਕਾਇਆ ਤੇ ਸਤਿਗੁਰ ਆਪ ਵੀ ਉੱਥੇ ਹੀ ਰਹਿੰਦੇ ਸੀਗੇ। ਤੇ ਰੋਜ਼ ਸਤਿਗੁਰ ਨੇੜੇ ਤੇੜੇ ਪਿੰਡਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ, ਬਾਬੇ ਨਾਨਕ ਦੀ ਵਿਚਾਰਧਾਰਾ ਨੂੰ, ਗੁਰੂ ਨਾਨਕ ਦੇ ਸ਼ਬਦ ਨੂੰ, ਸਤਿਗੁਰ ਜੀ ਦੇ ਸਿਧਾਂਤ ਨੂੰ ਦੂਰ ਦੁਰੇਡੇ ਤੱਕ ਮਾਲਕ ਨੇੜੇ ਤੇੜੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਤੇ ਸਤਿਗੁਰ ਜੀ ਵਾਪਸ ਆ ਜਾਂਦੇ। ਅੱਜ ਦੇ ਦਿਨ ਤੇਰਾਂ ਜੁਲਾਈ ਸੋਲਾਂ ਸੌ ਇਕੱਤੀ ਦੇ ਅੰਦਰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਪਹਿਲੀ ਪਤਨੀ ਬੀਬੀ ਦਮੋਦਰੀ, ਜੋ ਇੱਕ ਐਸੀ ਬਿਮਾਰੀ ਦੇ ਸ਼ਿਕਾਰ ਹੁੰਦੇ ਆ ਜਿਹਦਾ ਇਲਾਜ ਕੋਈ ਨਹੀਂ ਸੀਗਾ, ਤੇ ਉਹਨਾਂ ਦਾ ਅੱਜ ਦੇ ਦਿਨ ਦੇਹਾਂਤ ਹੋ ਜਾਂਦਾ, ਉਹ ਅਕਾਲ ਚਲਾਣਾ ਕਰ ਜਾਂਦੇ ਆ। ਉਹਨਾਂ ਦਿਨਾਂ ਦੇ ਅੰਦਰ ਸਤਿਗੁਰ ਜੀ ਦੇ ਪਰਿਵਾਰ ਦੇ ਮੈਂਬਰ, ਉਹਨਾਂ ਦਾ ਸੱਸ, ਉਹਨਾਂ ਦੀ ਉਹਨਾਂ ਦਾ ਸਹੁਰਾ, ਉਹਨਾਂ ਦੀ ਸੱਸ ਸਤਿਗੁਰ ਜੀ ਦੀ, ਸਤਿਗੁਰ ਜੀ ਦਾ ਸਹੁਰਾ, ਸਤਿਗੁਰ ਜੀ ਦੀ ਸਾਲੀ ਤੇ ਸਤਿਗੁਰ ਜੀ ਦਾ ਸਾਂਢੂ, ਇਹ ਵੀ ਚਾਰ ਜਣੇ ਉਸੇ ਬਿਮਾਰੀ ਦੇ ਕਰਕੇ ਅਕਾਲ ਚਲਾਣਾ ਕਰ ਜਾਂਦੇ ਆ। ਤੇ ਪੰਜਵੀਂ ਸਤਿਗੁਰ ਜੀ ਦੀ ਪਤਨੀ ਮਾਤਾ ਦਮੋਦਰੀ ਸੀ। ਪਰ ਸਤਿਗੁਰ ਜੀ ਨੇ ਇਸ ਗੱਲ ਦਾ ਕੋਈ ਅਫਸੋਸ ਨਹੀਂ ਕੀਤਾ ਕਿ ਮੌਤ ਹੋਈ ਹੈ। ਜਿਵੇਂ ਪਹਿਲਾਂ ਤੁਹਾਨੂੰ ਮੈਂ ਗੱਲ ਆਖੀ ਹੈ ਕਿ ਸਤਿਗੁਰ ਜੀ ਨੇ ਹਮੇਸ਼ਾ ਸਾਨੂੰ ਇਹ ਸਿਖਾਇਆ ਕਿ ਸਾਰਾ ਕੁਝ ਪਰਮਾਤਮਾ ਦੇ ਭਾਣੇ ਵਿੱਚ ਹੈ। ਜਿਵੇਂ ਛੋਟੀ ਜਿਹੀ ਉਦਾਹਰਨ ਦੇ ਦਿਆਂ, ਜਿੱਦਣ ਬਾਬਾ ਅਟਲ ਰਾਏ ਦੀ ਚੜ੍ਹਾਈ ਕਰਦੇ ਆ ਤੇ ਸਤਿਗੁਰੂ ਜੀ ਦਾ ਸਾਂਢੂ ਸਤਿਗੁਰੂ ਜੀ ਦੇ ਕੋਲ ਆਉਂਦਾ ਆ ਤੇ ਮਾਲਕ ਜੀ ਨੂੰ ਆਖਦਾ ਕਿ ਜਵਾਨ ਪੁੱਤਰ ਦੀ ਚੜ੍ਹਾਈ ਹੋਈ ਹੈ, ਬੜਾ ਅਫਸੋਸ ਹੈ। ਤੇ ਸਤਿਗੁਰ ਨੇ ਕਿਹਾ ਸੀ, ਕਿਹੜੀ ਗੱਲ ਅਫਸੋਸ? ਦੇਣ ਵਾਲਾ ਪਰਮਾਤਮਾ ਤੇ ਲੈਣ ਵਾਲਾ ਪਰਮਾਤਮਾ, ਤੁਸੀਂ ਤੇ ਮੈਂ ਕੌਣ ਹੋ? ਸਤਿਗੁਰੂ ਜੀ ਨੇ ਆਪਣੇ ਸਾਂਢੂ ਨੂੰ ਆਖਿਆ ਸੀ, ਧਰਤੀ ਦੇ ਉੱਤੇ ਲੀਕ ਵਾਹ, ਮਿੱਟੀ ਦੇ ਉੱਤੇ। ਜਦੋਂ ਮਿੱਟੀ ਦੇ ਉੱਤੇ ਲੀਕ ਵਾਹੀ ਗਈ ਤੇ ਸਤਿਗੁਰ ਨੇ ਕਿਹਾ, ਮਿਟੇ ਦਿਓ ਹੁਣ ਇਹਨੂੰ। ਮਿਟੇ ਦਿੱਤੀ ਗਈ। ਤੇ ਸਤਿਗੁਰ ਨੇ ਆਪਣੇ ਸਾਂਢੂ ਨੂੰ ਪੁੱਛਿਆ ਸੀ ਕਿ ਜਦੋਂ ਲੀਕ ਵਾਹੀ ਕੋਈ ਖੁਸ਼ੀ ਹੋਈ, ਜਦੋਂ ਲੀਕ ਮਿਟਾਈ ਕੋਈ ਦੁੱਖ ਹੋਇਆ? ਤੇ ਸਾਂਢੂ ਸਾਹਿਬ ਨੇ ਆਖਿਆ ਸੀ ਕਿ ਨਾ ਖੁਸ਼ੀ ਨਾ ਕੋਈ ਗਮੀ, ਕਿਉਂਕਿ ਤੁਹਾਡਾ ਹੁਕਮ ਸੀ, ਤੁਸੀਂ ਹੁਕਮ ਕੀਤਾ ਵਾਹ ਦਿਓ ਮੈਂ ਵਾਹ ਦਿੱਤੀ, ਤੁਸੀਂ ਹੁਕਮ ਕੀਤਾ ਮਟੇ ਦਿਓ ਮੈਂ ਮਟੇ ਦਿੱਤੀ, ਇਹ ਤੁਹਾਡੇ ਹੁਕਮ ਨਾਲ ਸਭ ਕੁਝ ਹੋਇਆ, ਮੇਰੀ ਖੁਸ਼ੀ ਗਮੀ ਕਿਸ ਕੰਮ ਦੀ? ਤੇ ਸਤਿਗੁਰ ਨੇ ਸਾਨੂੰ ਇਹੀ ਸਮਝਾਇਆ ਸੀਗਾ, ਜੋ ਆਪਣੇ ਸਾਂਢੂ ਨੂੰ ਸਮਝਾਇਆ ਸੀਗਾ ਕਿ ਰੱਬ ਨੇ ਇਹ ਧੀ ਪੁੱਤ, ਮਾਂ ਬਾਪ, ਪਤਨੀ ਪਤੀ, ਇਹ ਲੀਕਾਂ ਵਾਹੀਆਂ ਹੋਈਆਂ ਆਪਣੀ ਮਰਜ਼ੀ ਨਾਲ ਤੇ ਆਪਣੀ ਮਰਜ਼ੀ ਨਾਲ ਮਟੇ ਦਿੰਦਾ ਹੈ। ਲੀਕ ਵਾਹੁਣ ਵਾਲਾ ਵੀ ਉਹ ਆ ਤੇ ਮਟੇਣ ਵਾਲਾ ਵੀ ਉਹ ਆ, ਤੇ ਅਸੀਂ ਖੁਸ਼ੀ ਗਮੀ ਕਰਨ ਵਾਲੇ ਕੌਣ ਆ? ਸੋ ਸਤਿਗੁਰ ਜੀ ਦੀ ਪਤਨੀ ਮਾਤਾ ਦਮੋਦਰੀ ਅੱਜ ਦੇ ਦਿਨ ਤੇਰਾਂ ਜੁਲਾਈ ਸੋਲਾਂ ਸੌ ਇਕੱਤੀ ਈਸਵੀ ਨੂੰ ਡਰੋਲੀ ਭਾਈ, ਜੋ ਅੱਜ ਕੱਲ੍ਹ ਮੋਗੇ ਇਲਾਕੇ ਵਿੱਚ ਹੈ, ਉੱਥੇ ਅਕਾਲ ਚਲਾਣਾ ਕਰ ਜਾਂਦੇ ਆ। ਤੇ ਸਤਿਗੁਰ ਇਸ ਤੋਂ ਬਾਅਦ ਆਪ ਕਰਤਾਰਪੁਰ ਸਾਹਿਬ ਜੋ ਜਲੰਧਰ ਦੇ ਇਲਾਕੇ ਹੈ, ਸਤਿਗੁਰ ਉੱਥੇ ਆ ਜਾਂਦੇ ਆ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ ਜੀ। ਆਪਣੇ ਇਤਿਹਾਸ ਦੇ ਵਰਕਿਆਂ ਨੂੰ ਜ਼ਰੂਰ ਜਾਣੂ ਰੱਖੋ, ਜ਼ਰੂਰ ਪੜ੍ਹੋ। ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ, ਸਾਨੂੰ ਆਪਣੇ ਇਤਿਹਾਸ ਦੀ ਜਾਣਕਾਰੀ ਹੁੰਦੀ ਹੈ, ਸਾਡਾ ਸਿਰ ਉੱਚਾ ਹੁੰਦਾ ਹੈ। ਸੋ ਜਿਨ੍ਹਾਂ ਨੇ ਸਾਡਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰੋ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।